ਤੇ ਮੇਰਾ ਜਿਹੜਾ ਕੋਠਾ ਪਵਾਇਆ ਜਾਵੇ ਤੇ ਮੈਂ ਆਪਣੇ ਘਰ ਬਵਾਂ।
ਅਸੀਂ ਤੇ ਉਹੀ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਕਰਦੇ ਕਿ ਸਾਡੇ ਘਰ ਦੇ ਹਾਲਾਤ ਬਦਲ ਜਾਣ। ਅਸੀਂ ਬਹੁਤ ਚਿਰ ਹੋ ਗਿਆ ਸਾਨੂੰ।
ਵੋਟਾਂ ਲੈਣ ਆ ਜਾਂਦੇ ਆ ਤੇ ਬਸ ਕਹਿ ਦਿੰਦੇ ਆ ਕੋਈ ਨਹੀਂ ਕਰਾਂਗੇ, ਕਹਿ ਕੇ ਤੇ ਚਲੇ ਜਾਂਦੇ ਆ ਤੇ ਕੋਈ ਨਹੀਂ ਜੋ ਲਾਗੇ ਲੱਗਦਾ ਇੱਥੇ।
ਸਕੂਲ ਜਾਣ ਦੇ ਕਾਰਨ ਇਹ ਆ ਵੀ ਸਾਡੇ ਕੋਲ ਫੀਸ ਨਹੀਂ ਦਿੱਤੀ ਜਾਂਦੀ।
ਮੇਰੇ ਘਰ ਆਈ ਇਹਨਾਂ ਦੇ ਵੀ ਹੈਂਡੀਕੈਪ ਆ, ਮੈਂ ਵੀ ਹੈਂਡੀਕੈਪ ਆ।
ਅੱਛਾ ਜੀ।
ਤੇ ਬਸ ਗੁਜ਼ਾਰਾ ਗੁਜ਼ਾਰਾ ਜਿਹਾ ਹੁੰਦਾ ਵਾ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪਲਾਸੌਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਪਰਿਵਾਰ ਜਿਹੜਾ ਹੈ ਕਿਸ਼ਤਾਂ ਤੇ ਪਲਾਟ ਲੈਣ ਤੋਂ ਬਾਅਦ ਇੱਥੇ ਬਣਾ ਹੀ ਨਹੀਂ ਸਕਿਆ ਤੇ ਪਿਛਲੇ ਸੋਲਾਂ ਸਾਲ ਤੋਂ ਜਿਹੜਾ ਹੈ ਉਹ ਇਹ ਪਰਿਵਾਰ ਉਹ ਕਿਰਾਏ ਤੇ ਰਹਿ ਰਿਹਾ। ਜੀ ਹਾਂ, ਇਹ ਪਲਾਟ ਵੀ ਜਿਹੜਾ ਕਿਸ਼ਤਾਂ ਤੇ ਲਿਆ ਹੈ ਅਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਕਿ ਗਰੀਬ ਪਰਿਵਾਰ ਦੇ ਘਰ ਦੀ ਹਾਲਤ ਜਿਹੜੀ ਹੈ ਉਹ ਕੀ ਹੈ। ਸਾਵਣ ਦਾ ਮਹੀਨਾ ਹੈ ਅਤੇ ਕਿਰਾਏ ਤੇ ਜਿਹੜਾ ਹੈ ਉਹ ਕਿਸੇ ਵੱਲ ਰਹਿ ਰਹੇ ਤੇ ਮਦਦ ਦੀ ਗੁਹਾਰ ਇਹ ਲਗਾਈ ਹੈ, ਕਿਉਂਕਿ ਭਾਈ ਸਾਹਿਬ ਜੀ ਹੁਣੀ ਵੀ ਜਿਹੜੇ ਨੇ ਉਹ ਦਿਹਾੜੀ ਧੱਪਾ ਕਰਦੇ ਨੇ ਔਰ ਇੱਕ ਲੱਤ ਵੀ ਜਿਹੜੀ ਹੈ ਉਹ ਪ੍ਰੋਪਰ ਕੰਮ ਜਿਹੜਾ ਉਹ ਨਹੀਂ ਕਰਦੀ। ਤਾਂ ਆਹ ਹਾਲਾਤ ਹੈ ਉਸ ਪਰਿਵਾਰ ਦੇ ਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਤੰਬੂ ਲਗਾਇਆ ਉਸ ਪਲਾਟ ਦੇ ਵਿੱਚ ਤੇ ਤੰਬੂ ਦੇ ਵਿੱਚ ਰਹਿਣਾ ਪੈਂਦਾ ਹੈ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਆ। ਮੇਰੇ ਨਾਲ ਪਰਿਵਾਰ ਮੌਜੂਦ ਹੈ। ਮਦਦ ਦੀ ਅੱਜ ਉਹਨਾਂ ਗੁਹਾਰ ਲਗਾਉਣੀ। ਦੋਸਤੋ, ਅਸੀਂ ਆਪਣੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਬਹੁਤ ਸਾਰੇ ਸਾਡੀਆਂ ਵੀਡੀਓ ਨੂੰ ਵੇਖ ਕੇ ਅਤੇ ਉਹਨਾਂ ਪਰਿਵਾਰਾਂ ਤੱਕ ਅਪਰੋਚ ਕਰਦੇ ਨੇ, ਉਹਨਾਂ ਪਰਿਵਾਰਾਂ ਤੱਕ ਆਉਂਦੇ ਨੇ ਅਤੇ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਨੇ। ਸਾਨੂੰ ਵੀ ਖੁਸ਼ੀ ਹੁੰਦੀ ਹੈ ਉਦੋਂ ਕਿ ਜਦੋਂ ਤੁਸੀਂ ਕਹਿੰਦੇ ਗ- ਕਿਸੇ ਗਰੀਬ ਦੀ ਜਿਹੜੀ ਹੈ ਉਹ ਬਾਂਹ ਫੜਦੇ। ਭਾਈ ਸਾਹਿਬ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਜੀ?
ਮੇਰਾ ਨਾਂ ਕੁਲਵੰਤ ਸਿੰਘ ਆ, ਪਿੰਡ ਪਲਾਸੌਰ ਆ।
ਜੀ।
ਤੇ ਪੰਦਰਾਂ ਸੋਲਾਂ ਸਾਲ ਹੋ ਗਏ ਆ ਮੈਨੂੰ ਕਿਰਾਏ ਤੇ ਰਹਿੰਦਿਆਂ।
ਜੀ।
ਤੇ ਪੰਜ ਛੇ ਸਾਲ ਹੋ ਗਏ ਮੈਨੂੰ ਇਹ ਪਲਾਟ ਮੈਂ ਜਿਹੜਾ ਵਾ ਕਿਸ਼ਤਾਂ ਤੇ ਲਿਆ ਹੋਇਆ ਵਾ।
ਜੀ।
ਤੇ ਇਹਦਾ ਪੰਜ ਹਜ਼ਾਰ ਰੁਪਈਆ ਰਹਿ ਗਿਆ ਕਿਸ਼ਤਾਂ ਤੇ ਦੇਣ ਵਾਲਾ।
ਅੱਛਾ ਜੀ।
ਤੇ ਨਾ ਮੇਰੇ ਤੋਂ ਪੰਜ ਹਜ਼ਾਰ ਦਿੱਤਾ ਜਾਂਦਾ ਵਾ, ਨਾ ਮੇਰੇ ਤੋਂ ਕੋਠਾ ਹੀ ਪੈਂਦਾ।
ਹਾਂਜੀ।
ਤੇ ਬਹੁਤ ਮੰਦੀ ਹਾਲਤ ਆ। ਮੈਂ ਕਹਿੰਦਾ ਵਾ ਤੇ ਮੇਰੇ ਵੀਰ ਚੜ੍ਹ ਕੇ ਚੜ੍ਹ ਤੋਂ ਚ ਵੱਧ ਤੋਂ ਵੱਧ ਮਦਦ ਕਰਾਉਣ ਤੇ ਮੇਰਾ ਜਿਹੜਾ ਕੋਠਾ ਪਵਾਇਆ ਜਾਵੇ ਤੇ ਮੈਂ ਆਪਣੇ ਘਰ ਬਵਾਂ।
ਇਹ ਅਜਿਹੇ ਹਾਲਾਤ ਜਿਹੜੇ ਬਣੇ ਨੇ ਪਿਛਲੇ ਸੋਲਾਂ ਸਾਲਾਂ ਤੋਂ ਤੁਸੀਂ ਕਿਰਾਏ ਤੇ ਹੋ, ਕੋਈ ਪੰਚ ਕੋਈ ਸਰਪੰਚ ਜਿਹੜੇ ਵੋਟਾਂ ਲੈਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਤੁਸੀਂ ਕਦੀ ਆਪਣੀ ਇਹ ਗੁਹਾਰ ਨਹੀਂ ਲਗਾਈ ਕਿਹਾ ਤੁਸੀਂ ਵੇਖੋ ਵੋਟਾਂ ਲੈਣ ਆਏ ਤੇ ਸਾਡੀ ਆਹ ਹਾਲਾਤ ਆ, ਕਦੀ ਤੁਸੀਂ ਸਾਡੀ ਸਾਰ ਲੈ ਲਓ, ਕੋਈ ਸਾਨੂੰ ਬਣਾ ਦਿਓ? ਕਿਸੇ ਨੇ ਕੁਝ ਪੁੱਛਿਆ ਜੀ ਤੁਹਾਨੂੰ?
ਬਹੁਤ ਕੀਤਾ ਏ, ਬਹੁਤ ਵਾਰੀ ਕਿਹਾ ਵਾ, ਕੋਈ ਸਰਪੰਚ ਨਹੀਂ ਮਦਦ ਕਰਾਉਂਦਾ, ਕੋਈ ਮੈਂਬਰ ਨਹੀਂ ਜੋ ਮਦਦ ਕਰਾਉਂਦਾ।
ਜੀ।
ਵੋਟਾਂ ਲੈਣ ਆ ਜਾਂਦੇ ਆ ਤੇ ਬਸ ਕਹਿ ਦਿੰਦੇ ਆ ਕੋਈ ਨਹੀਂ ਕਰਾਂਗੇ, ਕਹਿ ਕੇ ਤੇ ਚਲੇ ਜਾਂਦੇ ਆ ਤੇ ਕੋਈ ਨਹੀਂ ਜੋ ਲਾਗੇ ਲੱਗਦਾ ਇੱਥੇ।
ਅੱਛਾ ਜੀ।
ਕਿਉਂਕਿ ਪੰਦਰਾਂ ਸੋਲਾਂ ਸਾਲ ਹੋ ਗਏ ਮੈਨੂੰ ਕਿਰਾਏ ਤੇ ਰਹਿੰਦਿਆਂ ਤੇ ਹਾਰ ਕੇ ਕਿਰਾਏ ਵਾਲਿਆਂ ਵੀ ਮੈਨੂੰ ਕਹਿੰਦੇ ਵੀ ਤੂੰ ਆਪਣੇ ਹੋਰ ਕਿਤੇ ਲੱਭ ਦੁਬਾਰਾ, ਤੇ ਮੈਂ ਹਾਰ ਕੇ ਆਪਣੀ ਜਗ੍ਹਾ ਦੇ ਵਿੱਚ ਤੰਬੂ ਲਾ ਕੇ ਬੈਠਾ ਵਾਂ।
ਅੱਛਾ ਜੀ।
ਵੀ ਚਲੋ ਕੋਈ ਨਾ ਕੋਈ ਮਦਗੀਰ ਮਦਦ ਕਰਾਉਣ ਆਊਗਾ ਜੀ। ਹਾਂਜੀ।
ਘਰ ਦੇ ਹਾਲਾਤ ਕਿਹੋ ਜਿਹੇ ਨੇ ਅਤੇ ਗੁਜ਼ਾਰਾ ਕਿਵੇਂ ਹੁੰਦਾ ਹੈ? ਤੁਸੀਂ ਕੰਮ ਕਾਹਦਾ ਕਰਦੇ ਹੋ ਜੀ?
ਕੰਮ ਅਸੀਂ ਦਿਹਾੜੀ ਧੱਪਾ ਕਰਦੇ ਆ ਜੀ।
ਜੀ।
ਬਸ ਇਸ ਤਰ੍ਹਾਂ ਦਿਹਾੜੀ ਧੱਪਾ ਕਰਕੇ ਮੈਂ ਉਹ ਇਕੱਲਾ ਕਮਾਉਣ ਵਾਲਾ ਵਾਂ, ਬਾਕੀ ਤਿੰਨ ਮੇਰੇ ਬੱਚੇ ਆ ਤੇ ਇੱਕ ਮੇਰੇ ਘਰ ਵਾਲੀ, ਇਹਨਾਂ ਦੇ ਵੀ ਹੈਂਡੀਕੈਪ ਆ, ਮੈਂ ਵੀ ਹੈਂਡੀਕੈਪ ਆ।
ਜੀ। ਅੱਛਾ ਜੀ।
ਤੇ ਬਸ ਗੁਜ਼ਾਰਾ ਗੁਜ਼ਾਰਾ ਜਿਹਾ ਹੁੰਦਾ ਵਾ।
ਜੀ।
ਹਾਂਜੀ, ਇਸ ਤੋਂ
ਤੁਸੀਂ ਵੇਖ ਸਕਦੇ ਕਿ ਦੋਸਤੋ, ਦੋਨੋਂ ਹੀ ਪਤੀ ਪਤਨੀ ਜਿਹੜੇ ਨੇ ਉਹ ਹੈਂਡੀਕੈਪਡ ਨੇ ਅਤੇ ਉਹਨਾਂ ਦੇ ਬੱਚੇ ਨੇ। ਜੀ ਹਾਂ ਦੋਸਤੋ, ਉਹਨਾਂ ਨੇ ਜਿਹੜਾ ਪਲਾਟ ਹੈ ਇੱਕ, ਉਹ ਤਾਂ ਕਿਸ਼ਤਾਂ ਤੇ ਲੈ ਲਿਆ, ਪਰ ਉਸ ਨੂੰ ਛੱਤਣ ਵਾਸਤੇ ਜਿਹੜਾ ਉਹਨਾਂ ਦੇ ਕੋਲ ਕੋਈ ਪੈਸਾ ਨਹੀਂ ਹੈ। ਭੈਣੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰਾਜ ਜੀ।
ਅੱਛਾ ਜੀ। ਭੈਣੇ, ਕੀ ਮੰਗ ਕਰਦੇ ਹੋ? ਆਹ ਹਾਲਾਤ ਜਿਹੜੇ ਘਰ ਦੇ ਬਦਲ ਜਾਣ। ਤੁਸੀਂ ਅੱਤ ਦੀ ਇਸ ਗਰਮੀ ਦੇ ਵਿੱਚ ਅਤੇ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇਹ ਸੱਪਾਂ ਦੇ ਵਿੱਚ ਰਹਿਣ ਵਾਲੀ ਗੱਲ ਹੈ।
ਹਾਂਜੀ ਹਾਂਜੀ।
ਹਾਂਜੀ।
ਅਸੀਂ ਤੇ ਉਹੀ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਕਰਦੇ ਕਿ ਸਾਡੇ ਘਰ ਦੇ ਹਾਲਾਤ ਬਦਲ ਜਾਣ। ਅਸੀਂ ਬਹੁਤ ਚਿਰ ਹੋ ਗਿਆ ਸਾਨੂੰ, ਅਸੀਂ ਹੋਰ ਵਕਤ ਨਹੀਂ ਗੁਜ਼ਾਰ ਸਕਦੇ। ਸਾਡੀ ਤਾਂ ਗੁੜੀਆ ਵੀ ਛੋਟੀ ਜੀ। ਅਸੀਂ ਬਹੁਤ ਚਿਰ ਹੋ ਗਿਆ ਸਾਨੂੰ ਘਰ ਦੇ ਹਾਲਾਤ ਬਦਲਾਉਂਦਿਆਂ ਨੂੰ, ਪਰ ਸਾਡੇ ਨਹੀਂ ਬਦਲੇ। ਸਾਡੇ ਤੇ ਗਰੀਬੀ ਇੰਨੀ ਜ਼ਿਆਦਾ ਆਈ ਆ ਨਾ, ਸਾਡੇ ਤੋਂ ਕੁਛ ਹੋ ਹੀ ਨਹੀਂ ਰਿਹਾ ਹੈਗਾ।
ਤੁਹਾਡੇ ਅਹ, ਕਿਹੜੇ ਅੰਗ ਦੇ ਵਿੱਚ ਸਰੀਰ ਦੇ ਪ੍ਰੋਬਲਮ ਹੈ ਤੇ ਕਿਹੜੇ ਅੰਗ ਦੇ ਵਿੱਚ ਤੁਹਾਡੇ ਪਤੀ ਦੇ ਪ੍ਰੋਬਲਮ ਹੈ ਜੀ?
ਸਾਡੇ ਇਸ ਲੱਤ ਦੇ ਵਿੱਚ।
ਅੱਛਾ ਜੀ।
ਇਹਨਾਂ ਦੇ ਵੀ ਇਸ ਲੱਤ ਦੇ।
ਮੇਰੇ ਇੱਧਰ ਵਾ, ਸੱਜੇ ਦੇ, ਇਹਨਾਂ ਦੇ ਖੱਬੇ ਆ ਜੀ।
ਅੱਛਾ ਜੀ।
ਹਾਂਜੀ।
ਤਾਂ ਫਿਰ ਅਜਿਹੇ ਦੇ ਵਿੱਚ ਤਾਂ ਕੰਮ ਕਿੱਥੇ ਹੁੰਦਾ ਹੋਣਾ ਭਾਈ? ਕੰਮ ਤਾਂ ਫਿਰ ਬੜਾ ਔਖਾ ਤੁਸੀਂ ਕਰਦੇ ਹੋਗੇ।
ਬਹੁਤ ਮੁਸ਼ਕਲ ਕੰਮ ਹੁੰਦਾ ਜੀ।
ਅੱਛਾ ਜੀ।
ਹਾਂਜੀ, ਬਾਕੀ ਟਾਈਮ ਪਾਸ ਹੀ ਆ, ਟਾਈਮ ਪਾਸ ਕਰੀ ਜਾਂਦੇ ਆ। ਹਾਂਜੀ।
ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਬੇਟਾ, ਅਹ, ਘਰ ਦੇ ਹਾਲਾਤਾਂ ਤੋਂ ਸਾਰੇ ਪਰਿਵਾਰ ਨੇ ਵੀ ਜਾਣੂ ਕਰਾਇਆ, ਤੁਹਾਨੂੰ ਵੀ ਪਤਾ, ਤੇ ਤੁਸੀਂ ਬੜਾ ਵਧੀਆ ਗੱਲ ਹੈ ਕਿ ਛੋਟੀ ਉਮਰ ਦੇ ਵਿੱਚ ਜਿਹੜਾ ਗੁਰੂ ਦੇ ਲੜ ਵੀ ਲੱਗੇ ਜੇ, ਤੇ ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ ਜਿਹੜੇ ਸਮੇਂ-ਸਮੇਂ ਤੇ ਪਰਿਵਾਰਾਂ ਦੀ ਬਾਂਹ ਫੜਦੇ ਨੇ? ਹਾਂਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀ ਮਦਦ ਕੀਤੀ ਜਾਵੇ।
ਅੱਛਾ ਜੀ। ਸਕੂਲ ਜਾਂਦੇ ਜਾਂ ਨਹੀਂ ਜਾਂਦੇ?
ਨਹੀਂ।
ਥੋੜਾ ਉੱਚੀ ਬੋਲੋ ਬੇਟਾ, ਸਕੂਲ ਜਾਂਦੇ ਜਾਂ ਨਹੀਂ?
ਨਹੀਂ।
ਕੀ ਕਾਰਨ ਹੈ ਸਕੂਲ ਨਾ ਜਾਣ ਦੇ?
ਸਕੂਲ ਜਾਣ ਦੇ ਕਾਰਨ ਇਹ ਆ ਵੀ ਸਾਡੇ ਕੋਲ ਫੀਸ ਨਹੀਂ ਦਿੱਤੀ ਜਾਂਦੀ।
ਦੋਸਤੋ, ਤੁਸੀਂ ਵੇਖਿਆ ਕਿ ਛੋਟੀ ਬੱਚੀ ਨੇ ਦੱਸਿਆ ਹੈ ਕਿ ਸਕੂਲ ਨਾ ਜਾਣ ਦਾ ਕਾਰਨ ਵੀ ਜਿਹੜਾ ਹੈ ਉਹ ਫੀਸ ਜਿਹੜੀ ਆ ਨਹੀਂ ਦਿੱਤੀ ਜਾਂਦੀ। ਤਾਂ ਆਹ ਹਾਲਾਤ ਹੋਣ ਦੇ ਕਾਰਨ ਜਿਹੜਾ ਉਹ ਧੀ ਵੀ ਜਿਹੜੀ ਆ ਕਿਤੇ ਨਾ ਕਿਤੇ ਆਪਣੇ ਘਰ ਦੇ ਵਿੱਚ ਹੈ। ਤਾਂ ਦੋਨੋਂ ਪਤੀ ਤੇ ਪਤਨੀ ਦੋਨੋਂ ਹੈਂਡੀਕੈਪ ਨੇ, ਦੋਨੋਂ ਹੀ ਜਿਹੜੇ ਨੇ ਹੈਂਡੀਕੈਪ ਨੇ, ਤੇ ਗਰੀਬੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਭੈਣੇ, ਅਹ, ਕੀ ਮੰਗ ਰੱਖੋਗੇ ਜਿਹੜੇ ਦਾਨੀ ਸੱਜਣਾ ਨੂੰ ਵੀ ਕਿਵੇਂ ਦੀ ਮਦਦ ਹੋਣੀ ਚਾਹੀਦੀ, ਪਲਾਂਟ ਤੇ ਕੋਈ ਲੈਂਟਰ ਪੈ ਜੇ, ਪਾਣੀ ਦਾ ਪ੍ਰਬੰਧ ਇੱਥੇ ਹੈ ਜਾਂ ਨਹੀਂ?
ਨਹੀਂ, ਕੋਈ ਨੀ ਗਾ ਜੀ ਇੱਥੇ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਨਾ ਕੋਈ ਇੱਥੇ ਬੱਤੀ ਦਾ ਵਾ, ਨਾ ਪਾਣੀ ਦਾ, ਇੱਥੇ ਕੋਈ ਪ੍ਰਬੰਧ ਨੀ ਗਾ। ਬਸ ਇਹੋ ਹੀ ਆ ਵੀ ਅਸੀਂ ਸਾਡਾ ਪਲਾਟ ਬਣ ਜਾਵੇ, ਸਾਡਾ ਕਮਰਾ, ਸਾਡੇ ਛੱਤ ਪੈ ਜਾਵੇ, ਮੈਂ ਆਪਦੇ ਬੱਚੇ ਲੈ ਕੇ ਆਪਣੇ ਘਰ 'ਚ ਬਹਿ ਸਕਾਂ।
ਅੱਛਾ, ਪਾਣੀ ਕਿੱਥੋਂ ਲਿਆਉਂਦੇ ਫਿਰ ਜੇ ਪਾਣੀ ਦਾ?
ਪਾਣੀ ਬੰਬੀਆਂ ਤੋਂ ਲਿਆਈਦਾ ਜੀ, ਪਾਣੀ ਪਾਣੀ ਦੀ ਵੀ ਕਮੀ ਆ, ਰੇਹੜੀਆਂ ਤੇ ਲੱਦ ਲੱਦ ਪਾਣੀ ਲਿਆਈਦਾ ਵਾ।
ਅੱਛਾ ਜੀ।
ਜੀ। ਪਾਣੀ ਦੀ ਬਹੁਤ ਤੰਗੀ ਆ, ਨਾ ਲਾਗੇ ਲਾਗੇ ਕੋਈ ਟੂਟੀ ਆ, ਨਾ ਕੋਈ ਬ- ਬੰਬੀਆਂ ਚੱਲਦੀਆਂ ਤੇ ਪਾਣੀ ਲੈ ਆਈਦਾ, ਨਹੀਂ ਤੇ ਪਾਣੀ ਦੀ ਵੀ ਕੋਈ ਘਰਾਂ ਵਾਲੇ ਪਾਣੀ ਵੀ ਨਹੀਂ ਦਿੰਦੇਗੇ।
ਹਾਂਜੀ। ਅੱਛਾ ਜੀ।
ਬਹੁਤ ਤੰਗੀ ਆ ਜੀ। ਸਾਡੀ ਇਹੋ ਹੀ ਮਦਦ ਹੈ ਵੀ ਸਾਡੀ ਮਦਦ ਕੀਤੀ ਜਾਵੇ, ਸਾਡਾ ਘਰ ਪੈ ਜਾਵੇ ਸਾਡਾ।
ਅਹ ਤੁਸੀਂ ਵੇਖਿਆ ਕਿ ਦੋਸਤੋ, ਮਦਦ ਦੀ ਗੁਹਾਰ ਲਗਾਈ ਹੈ ਪਰਿਵਾਰ ਨੇ। ਭਾਈ, ਤੁਹਾਡਾ ਫੋਨ ਨੰਬਰ ਕੀ ਹੈ ਕਿ ਜਿਹੜਾ ਤੁਹਾਡੇ ਨਾਲ ਸੰਪਰਕ ਹੋ ਸਕੇ? ਬੋਲ ਸਕਦੇ, ਦੱਸ ਕੇ ਦੱਸ ਸਕਦੇ?
ਫੋਨ ਨੰਬਰ ਦੱਸ।
ਕਿੰਨਾ ਨੰਬਰ ਹੈ ਬੇਟਾ, ਫੋਨ ਨੰਬਰ ਕਿੰਨਾ? ਤਾਂ ਦੋਸਤੋ, ਇਸ ਗਰੀਬ ਪਰਿਵਾਰ ਦੀ ਜਿਹੜੀ ਮਦਦ ਹੈ ਉਹ ਜ਼ਰੂਰ ਕਰਿਓ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਪਲਾਸੌਰ ਤੇ ਪਲਾਸੌਰ ਦੇ ਵਿੱਚ ਕਰਨੌਲੀਆਂ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ। ਤਾਂ ਪਰਿਵਾਰ ਦਾ ਨੰਬਰ ਹੈ ਜੀ ਬਾਹਠ ਤਿੰਨ ਸਤਾਨਵੇਂ ਤੇ ਚੁਹੱਤਰ ਨੌਂ ਸੌ ਚੌਂਤੀ। ਮੈਂ ਇੱਕ ਵਾਰ ਫਿਰ ਬੋਲ ਦਵਾਂ, ਬਾਹਠ ਤਿੰਨ ਸਤਾਨਵੇਂ ਚੁਹੱਤਰ ਨੌਂ ਸੌ ਚੌਂਤੀ ਇਸ ਪਰਿਵਾਰ ਦਾ ਨੰਬਰ ਹੈ। ਤੇ ਤੁਸੀਂ ਵੇਖ ਸਕਦੇ ਹੋ ਪਲਾਂਟ ਦੇ ਵਿੱਚ ਤੰਬੂ ਲੱਗਾ ਹੈ ਤੇ ਅੱਖੀਆਂ ਇਹ ਉਡੀਕ ਰਹੀਆਂ ਨੇ, ਨਮ ਅੱਖਾਂ ਦੇ ਨਾਲ ਇਹ ਉਡੀਕ ਰਹੀਆਂ ਨੇ ਕਿ ਕਦੋਂ ਕੋਈ ਦਾਨੀ ਸੱਜਣ ਆਵੇ ਤਾਂ ਇਸ ਪਲਾਟ ਦੇ ਉੱਪਰ ਜਿਹੜਾ ਉਹ ਛੱਤ ਪੈ ਜਾਵੇ, ਇਸ ਪਲਾਟ ਦੇ ਉੱਪਰ ਕੋਈ ਸਾਨੂੰ ਲੈਂਟਰ ਪਾ ਦੇਵੇ ਕੋਈ ਦਾਨੀ ਸੱਜਣ, ਤੇ ਅਸੀਂ ਆਪਣਾ ਜਿਹੜਾ ਕਿਰਾਏ ਤੇ ਰਹਿਣ ਦੇ ਲਈ ਮਜਬੂਰ ਆ ਪਿਛਲੇ ਸੋਲਾਂ ਸਾਲ ਤੋਂ, ਤੇ ਉੱਥੇ ਆਪਣੇ ਘਰ ਦੇ ਵਿੱਚ ਆ ਸਕੀਏ ਉੱਥੋਂ ਛੱਡ ਕੇ। ਤਾਂ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਜੇਕਰ ਸ਼ੇਅਰ ਨਹੀਂ ਕਰ ਸਕਦੇ ਤੁਸੀਂ, ਜੇਕਰ ਦੋਸਤੋ ਤੁਸੀਂ ਅਹ ਵੱਧ ਤੋਂ ਵੱਧ ਮਦਦ ਕਰਿਓ, ਜੇ ਮਦਦ ਨਹੀਂ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਹੋ ਸਕੇ, ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.